ਸਤਿਗੁਰਾਂ ਨੇ ਚਾਰ ਕਰਨੀਆਂ ਸਿੱਖਾਂ ਦੀਆਂ, ਜਿਹੜਾ ਚਾਰ ਕਰਨੀਆਂ ਵਿੱਚ ਸਿੱਖ ਪੂਰਾ, ਉਹ ਗੁਰੂ ਕਾ ਅਸਲੀ ਸਿੱਖ ਹੈ ਖਾਲਸਾ ਜੀ। ਰਹਿਣੀ, ਬਹਿਣੀ, ਕਹਿਣੀ ਤੇ ਸਹਿਣੀ, ਇਹ ਚਾਰ ਚੀਜ਼ਾਂ ਵਿੱਚ ਜਿਹੜਾ ਗੁਰੂ ਕਾ ਸਿੱਖ ਪਰਪੱਕ ਹੁੰਦਾ, ਉਹਦੇ ਉੱਤੇ ਕਲਗੀਧਰ ਸੱਚੇ ਪਾਤਸ਼ਾਹ ਮਹਾਰਾਜ ਦੀ ਵੱਧ ਖੁਸ਼ੀ ਹੁੰਦੀ ਹੈ। ਪਹਿਲਾਂ ਖਾਲਸਾ ਜੀ ਰਹਿਣਾ ਕਿੱਦਾਂ, ਕਿੱਦਾਂ ਜੀਵਨ ਜਿਉਣਾ, ਕਿੱਦਾਂ ਆਪਣੀ ਰਹਿਤ ਬਹਿਤ ਰੱਖਣੀ ਹੈ, ਰਹਿਣੀ ਇਹਨੂੰ ਕਹਿੰਦੇ ਨੇ। ਬਹਿਣੀ ਭਾਵ ਕਿ ਬਹਿਣਾ ਵੀ ਆਉਂਦਾ ਹੋਵੇ ਚੰਗੀ ਤਰ੍ਹਾਂ ਸੁਚੱਜੇ ਢੰਗ ਦੇ ਨਾਲ ਬਹਿ ਕਰਕੇ ਬਚਨ ਸੁਣੇ, ਬਚਨ ਕਮਾਵੇ ਤੇ ਮਾੜੀ ਥਾਂ ਤੇ ਨਹੀਂ ਬਹਿਣਾ ਸਿੱਖ ਨੇ। ਜਿੱਥੇ ਕੋਈ ਗੱਲਾਂ ਕਰਦਾ ਹੋਵੇ, ਦੁਨਿਆਵੀ ਗੱਲਾਂ, ਕੋਈ ਕਿਸੇ ਧੀ ਭੈਣ ਦੇ ਬਾਰੇ ਮਾੜਾ ਬੋਲਦਾ ਹੋਵੇ, ਉੱਥੇ ਗੁਰੂ ਕੇ ਸਿੱਖ ਨੇ ਨਹੀਂ ਬਹਿਣਾ। ਬਹਿਣਾ ਕਿੱਥੇ ਆ? ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਦੇ ਵਿੱਚ। ਸੰਗਤ ਕਿਹਦੀ ਕਰਨੀ ਆ? ਗੁਰਸਿੱਖਾਂ ਦੀ ਸੰਗਤ ਕਰਨੀ ਗੁਰੂ ਕੇ ਸਿੱਖ ਨੇ। ਇਹ ਆ ਸਿੱਖਾਂ ਦੀ ਬਹਿਣੀ ਖਾਲਸਾ ਜੀ। ਤੇ ਗੁਰੂ ਖਾਲਸਾ ਜੀ ਤੀਸਰੀ ਆ ਕਹਿਣੀ, ਭਾਵ ਕਿ ਕਿਸੇ ਨੂੰ ਬਚਨ ਕਿੱਦਾਂ ਬੋਲਣਾ, ਕਿਸੇ ਨੂੰ ਆਪਣੇ ਮੁਖ ਦੇ ਵਿੱਚੋਂ ਇਹੋ ਜਿਹਾ ਬਚਨ ਨਹੀਂ ਬੋਲਣਾ ਜਿਹਦੇ ਨਾਲ ਕਿਸੇ ਦਾ ਹਿਰਦਾ ਦੁਖੀ ਹੋ ਜਾਵੇ, ਜਿਹਦੇ ਨਾਲ ਕਿਸੇ ਨੂੰ ਬਚਨ ਸੁਣ ਕਰਕੇ ਉਹਨੂੰ ਨਿਰਾਸ਼ਾ ਹੋ ਜਾਵੇ, ਮਨ ਦੁਖੀ ਹੋ ਜਾਵੇ। ਇਹ ਕਰਕੇ ਕਹਿਣਾ ਵੀ ਗੁਰੂ ਕੇ ਸਿੱਖ ਨੂੰ ਆਉਂਦਾ ਹੋਵੇ, ਪ੍ਰੇਮ ਦੇ ਨਾਲ ਸਮਝਾਵੇ ਗੁਰੂ ਕਾ ਸਿੱਖ। ਤੇ ਚੌਥਾ ਹੈ ਖਾਲਸਾ ਜੀ ਸਹਿਣਾ, ਭਾਵ ਕਿ ਜੇ ਕਿਸੇ ਨੇ ਕੋਈ ਗੱਲ ਕਹਿ ਦਿੱਤੀ ਮਾੜੀ ਚੰਗੀ, ਐਵੇਂ ਲੜ ਨਹੀਂ ਪੈਣਾ, ਉਹਦੇ ਗਲ ਹੀ ਪੈ ਜਾਣਾ, ਉਹਨੂੰ ਸਹਿ ਲੈਣਾ। ਜਿਹੜਾ ਸਹਿ ਗਿਆ ਖਾਲਸਾ ਜੀ ਗੱਲ, ਉਹ ਫਿਰ ਆਪਣੇ ਜੀਵਨ ਤੋਂ ਪਾਰ ਹੋ ਜਾਂਦਾ। ਜਿਹੜਾ ਗੱਲ ਸਹਿ ਗਿਆ ਨਾ ਕਿਸੇ ਦੀ, ਕਿਸੇ ਨੇ ਮਾੜੀ ਚੰਗੀ ਗੱਲ ਕਹਿ ਦਿੱਤੀ, ਉਹਨੂੰ ਸਹਿਣ ਕਰ ਗਿਆ, ਉਹ ਗੁਰੂ ਕੇ ਸਿੱਖ ਨੂੰ ਵੱਡਾ ਸਮਝਿਆ ਜਾਂਦਾ। ਜਿਹੜਾ ਕਿਸੇ ਦੀ ਸਹਿੰਦਾ ਨਹੀਂ ਗੱਲ, ਉਹਦੇ ਗਲ ਪੈ ਜਾਂਦਾ, ਉਹ ਗੁਰੂ ਕਾ ਸਿੱਖ ਖਾਲਸਾ ਜੀ ਅਜੇ ਗੁਰੂ ਦੇ ਪੂਰੀ ਦਇਆ ਦੇ ਪਾਤਰ ਨਹੀਂ ਬਣ ਸਕਿਆ। ਫਿਰ ਇਹ ਸਮਝ ਲੈਣਾ ਕਰੀਏ, ਗੁਰੂ ਕਾ ਅਸਲੀ ਸਿੱਖ ਉਹ ਹੈ ਜਿਹੜਾ ਸਤਿਗੁਰਾਂ ਦੀ ਮਰਿਆਦਾ ਤੇ ਪੂਰਨ ਹੋ ਗਿਆ, ਜਿਹੜਾ ਰਹਿਣੀ ਬਹਿਣੀ ਕਹਿਣੀ ਤੇ ਸਹਿਣੀ ਦੇ ਵਿੱਚ ਪਰਪੱਕ ਹੋ ਗਿਆ। ਇਹ ਚਾਰ ਚੀਜ਼ਾਂ ਦੇ ਵਿੱਚ ਜਿਹੜਾ ਪੱਕਾ ਹੋ ਗਿਆ, ਰਹਿਣੀ ਬਹਿਣੀ ਕਹਿਣੀ ਸਹਿਣੀ ਦੇ ਵਿੱਚ, ਕਿਸੇ ਦਾ ਬਚਨ ਸੁਣ ਕੇ ਮਾੜੇ ਬੋਲ ਸੁਣ ਕੇ, ਕੌੜੇ ਬੋਲ ਸੁਣ ਕੇ ਸਹਿ ਲੈਣੇ, ਸੰਗਤ ਦੇ ਵਿੱਚ ਬਹਿਣਾ ਆ ਜਾਣਾ, ਬੋਲਣਾ ਆ ਜਾਣਾ ਸਹੀ ਢੰਗ ਦੇ ਨਾਲ, ਪ੍ਰੇਮ ਦੇ ਨਾਲ ਬੋਲਣਾ ਆ ਜਾਣਾ, ਸ਼ਬਦਾਂ ਦੇ ਵਿੱਚ ਮਿਠਾਸ ਆ ਜਾਣੀ, ਉਹ ਗੁਰੂ ਕਾ ਸਿੱਖ ਪੂਰਨ ਹੋ ਜਾਂਦਾ। ਉਹਨੂੰ ਅਸਲੀ ਸੰਤ ਕਿਹਾ ਜਾਂਦਾ ਜਿਹਦੇ ਵਿੱਚ ਇਹ ਚਾਰ ਗੁਣ ਹੋਣ। ਗੁਰੂ ਖਾਲਸਾ ਜੀ ਇਹ ਚਾਰ ਗੁਣਾਂ ਵਾਲੇ ਉੱਤੇ ਗੁਰੂ ਕਲਗੀਧਰ ਦੀ ਵੱਧ ਖੁਸ਼ੀ ਹੁੰਦੀ ਜੀ। ਇਸ ਕਰਕੇ ਇਹ ਰਹਿਤ ਮਰਿਆਦਾ ਮਹਾਰਾਜ ਕਲਗੀਧਰ ਜੀ ਨੇ ਸਿੱਖਾਂ ਨੂੰ ਬਖਸ਼ੀ ਹੈ ਖਾਲਸਾ ਜੀ।